ਉਹ ਘੱਗਰ ਹੈ ਜੀ। ਘੱਗਰ ਇਸ ਵਕਤ ਅੱਠ ਤੋਂ ਦਸ ਫੁੱਟ ਚੜ੍ਹਿਆ ਹੋਇਆ ਹੈ। ਸਰਕਾਰ ਸਰਕੂਰ ਕੋਈ ਸੰਤਰੀ ਮੰਤਰੀ ਛੱਡੋ, ਕੋਈ ਸੈਕਟਰੀ ਕੋਈ ਹੋਰ ਆ ਕੇ ਤੁਹਾਡਾ ਹਾਲ ਪੁੱਛ ਕੇ ਗਿਆ ਵੀ ਭਾਈ ਪਾਣੀ ਦੀ ਮਾਰ ਹੇਠ ਬੈਠੇ ਹੋ?
ਹਜੇ ਅਜੇ ਤੱਕ ਤਾਂ ਕੋਈ ਨਹੀਂ ਆਇਆ ਜੀ ਇੱਥੇ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ। ਪਿੰਡ ਵਾਲੇ ਇਹਨਾਂ ਦੇ ਸਹਿ- ਸਹਿਯੋਗ ਨਾਲ ਇਹ ਮਤਲਬ ਕਿ ਬੰਦ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਥੈਲੇ ਥੁੱਲੇ ਲਾ ਰਹੇ ਹਾਂ ਆਪਣੇ ਤੌਰ ਤੇ।
ਮਿੱਟੀ ਦੀ ਮਾਈਨਿੰਗ ਹੁੰਦੀ ਹੈ। ਰਾਤ ਨੂੰ ਇੱਥੇ ਜੇਸੀਬੀਆਂ ਚੱਲਦੀਆਂ ਨੇ, ਟਿੱਪਰਾਂ ਦੇ ਟਿੱਪਰ ਰੇਤੇ ਦੇ ਮਿੱਟੀ ਦੇ ਭਰੇ ਜਾਂਦੇ ਨੇ ਤੇ ਉਹੀ ਮਿੱਟੀ ਫਿਰ ਹਜ਼ਾਰਾਂ ਰੁਪਏ ਦੇ ਟਿੱਪਰ ਜਿਹੜੇ ਨੇ ਉਹ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਅੱਗੇ ਵੇਚੇ ਜਾਂਦੇ ਆ, ਪਰ ਇਹਨਾਂ ਦੀ ਜਾਨ ਨੂੰ ਦਾਅ ਤੇ ਲਾ ਕੇ ਵੇਚੇ ਜਾਂਦੇ ਆ। ਕਿ ਇੱਥੋਂ ਸੜਕ ਬੈਠੀ ਹੈ ਤੇ ਪਿੰਡਾਂ ਵਾਲੇ ਆਪਣਾ ਕਾਰਜ ਆਪ ਸਵਾਰ ਰਹੇ ਨੇ। ਇੱਕ ਮੀਂਹ ਨਹੀਂ ਝੱਲਿਆ ਹੈਗਾ। ਪਿਛਲੇ ਤੋਂ ਪਿਛਲੇ ਸਾਲ ਹੋਰ ਸੀਗੀ, ਉਦੋਂ ਬਾਅਦ ਨਵੀਂ ਬਣੀ ਤੇ ਨਵੀਂ ਬਣੀ ਵੀ ਬੈਠ ਗਈ। ਜਿਹੜੀ ਕੈਮਰੇ ਨਾਲ ਤੁਹਾਨੂੰ ਖਾਰ ਨਜ਼ਰ ਆ ਰਹੀ ਹੈ, ਇਹੀ ਖਾਰ ਦੂਜੇ ਪਾਸੇ ਚਲੀ ਜਾਂਦੀ ਹੈ ਤਾਂ ਫਿਰ ਢਾਈ ਤਿੰਨ ਸੌ ਪਿੰਡ ਜਿਹੜਾ ਪੰਦਰਾਂ ਵੀਹ ਫੁੱਟ ਨੀਵੇਂ ਨੇ ਜਿਹੜੇ ਪਿੰਡ ਲੈਵਲ ਤੋਂ, ਉਹਨਾਂ ਦਾ ਹਾਲ ਕੀ ਹੋਏਗਾ? ਉਹੀ ਹਾਲ ਹੋਏਗਾ ਜਿਹੜਾ ਹਾਲ ਇਸ ਵਕਤ ਮਾਝੇ ਦੇ ਵਿੱਚ, ਕਪੂਰਥਲੇ ਦੇ ਵਿੱਚ, ਡੇਰਾ ਬਾਬਾ ਨਾਨਕ, ਤਰਨ ਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਜਾਂ ਬਾਕੀ ਸਾਰਾ ਪੰਜਾਬ ਜਿਵੇਂ ਡੁੱਬਿਆ ਹੋਇਆ, ਇਹੀ ਹਾਲ ਹੋਏਗਾ।
ਵੀ ਤੁਸੀਂ ਆਏ ਆ, ਉੱਥੇ ਪਹਿਲਾਂ ਕੋਈ ਆਇਆ ਹੀ ਨਹੀਂ ਹੈ। ਕਈ ਪਿੰਡ ਹੜ੍ਹ ਸਕਦੇ ਆ ਜੇ ਉੱਥੇ ਨੂੰ ਪਾੜ ਪੈ ਗਿਆ।
ਆਪਣੇ ਹੱਥੀਂ ਆਪਣੇ ਕਾਜ ਸਵਾਰੀਏ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਦਾ T V N R I ਦੇ ਨਾਲ, ਮੈਂ ਹਾਂ ਪ੍ਰਿੰਸ ਭਾਰਦਵਾਜ। ਇਸ ਵਕਤ ਜਿੱਥੇ ਪੰਜਾਬ ਨੂੰ ਬੁਰੇ ਤਰੀਕੇ ਨਾਲ ਹੜ੍ਹਾਂ ਦੀ ਮਾਰ ਪਈ ਹੈ, ਅਸੀਂ ਪਿੰਡ ਅਰਨੌਲੀ ਦੀ ਹਦੂਦ ਦੇ ਵਿੱਚ ਹਾਂ। ਪਿੰਡ ਅਰਨੌਲੀ ਜਿਹੜਾ ਕਿ ਦੇਵੀਗੜ੍ਹ ਦੇ ਬਿਲਕੁਲ ਨਾਲ ਪੈਂਦਾ ਹੈ। ਇੱਥੇ ਸਰਕਾਰ ਨਦਾਰਦ ਹੈ। ਕਿਉਂ ਨਦਾਰਦ ਹੈ ਸਰਕਾਰ? ਇੱਥੇ ਇੰਨੇ ਲੋਕ ਕਿਉਂ ਇਕੱਠੇ ਹੋਏ ਨੇ? ਇੱਥੇ ਆ ਨੌਜਵਾਨ ਮੁੰਡੇ ਆਪਣੇ ਟਰੈਕਟਰਾਂ ਦੇ ਉੱਤੇ ਕੀ ਕਰਦੇ ਫਿਰਦੇ ਨੇ? ਆਓ ਤੁਹਾਨੂੰ ਦਿਖਾ ਦਿੰਨੇ ਆ। ਸਭ ਤੋਂ ਪਹਿਲਾਂ ਤਾਂ ਕੈਮਰਾ ਸਹਿਯੋਗੀ ਅਤੇ ਮੇਰੇ ਸੀਨੀਅਰ ਜਰਨਲਿਸਟ ਸੁਖਮਨ ਨੂੰ ਕਹਾਂਗਾ, ਜਿਸ ਕੋਲੇ ਅੱਜ ਡਿਊਟੀ ਕੈਮਰੇ ਦੀ ਵੀ ਹੈ, ਉੱਪਰੋਂ ਕਣੀਆਂ ਵੀ ਆ ਗਈਆਂ। ਉਹ ਥੈਲੇ ਭਰੇ ਜਾ ਰਹੇ ਨੇ ਰੇਤੇ ਦੇ। ਤੁਸੀਂ ਵੱਖ-ਵੱਖ ਤਸਵੀਰਾਂ ਦੇ ਵਿੱਚ ਦੇਖਿਆ ਹੈ ਸਾਰੇ ਪੰਜਾਬ ਦੇ ਵਿੱਚ ਕਿ ਕਿਵੇਂ ਬੰਨ ਮਾਰਨ ਦੇ ਲਈ ਥੈਲੇ ਭਰ ਕੇ ਰੇਤੇ ਦੇ ਬੰਨ ਮਾਰ ਕੇ ਪਾਣੀ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਹ ਸਾਹਮਣੇ ਜਿਹੜਾ ਵਗ ਰਿਹਾ ਕੈਮਰੇ ਦੀ ਨਜ਼ਰ ਦੇ ਨਾਲ ਟਰੈਕਟਰ ਦੇ ਪਾਰਲੇ ਪਾਸੇ, ਉਹ ਘੱਗਰ ਹੈ ਜੀ। ਘੱਗਰ ਇਸ ਵਕਤ ਅੱਠ ਤੋਂ ਦਸ ਫੁੱਟ ਚੜ੍ਹਿਆ ਹੋਇਆ ਹੈ। ਇਸ ਤੋਂ ਪਹਿਲਾਂ ਤੁਹਾਨੂੰ ਇੱਕ ਸਟੋਰੀ ਵਿਖਾਈ ਸੀ ਕਿ ਕਿਸ ਤਰੀਕੇ ਨਾਲ ਹਸਨਪੁਰ ਪਿੰਡ ਦੇ ਗੁਰੂ ਘਰ ਦੇ ਲੰਗਰ ਦੇ ਵਿੱਚ ਵੀ ਪਾਣੀ ਨੇ ਆਪਣੀ ਮਾਰ ਪਾਈ ਹੈ ਕਿ ਗੁਰੂ ਘਰ ਤੱਕ ਵੀ ਪਾਣੀ ਅੱਪੜ ਗਿਆ ਘੱਗਰ ਦਾ।
ਇਹ ਥੈਲੇ ਇਸ ਕਰਕੇ ਭਰੇ ਜਾ ਰਹੇ ਨੇ ਕਿਉਂਕਿ ਸਰਕਾਰ ਨੇ ਆਪਣਾ ਕੰਮ ਸਹੀ ਤਰੀਕੇ ਨਾਲ ਨਹੀਂ ਕੀਤਾ। ਜੇ ਸਰਕਾਰ ਨੇ ਆਪਣਾ ਕੰਮ ਸਹੀ ਤਰੀਕੇ ਨਾਲ ਕੀਤਾ ਹੁੰਦਾ ਤਾਂ ਇਹਨਾਂ ਲੋਕਾਂ ਨੂੰ ਆਪਣੇ ਹੱਥੀਂ ਆਪਣੇ ਕਾਰਜ ਨਾ ਸਵਾਰਨੇ ਪੈਂਦੇ। ਆ ਜਿਹੜੀ ਮੁੱਖ ਸੜਕ ਨਾਲ ਨਾਲ ਜਾ ਰਹੀ ਹੈ, ਜਿਹੜੀ ਅੱਗੇ ਕਈ ਪਿੰਡਾਂ ਨੂੰ ਜੋੜਦੀ ਹੈ, ਇਹ ਸੜਕ ਬੈਠ ਚੁੱਕੀ ਹੈ, ਯਾਨੀ ਕਿ ਆਵਾਜਾਈ ਲਈ ਇਹ ਰਸਤਾ ਬੰਦ ਹੈ ਇਸ ਵਕਤ ਬਿਲਕੁਲ। ਉਹ ਵੀ ਦਿਖਾਵਾਂਗੇ ਵੀ ਸੜਕ ਕਿੱਥੇ ਬੈਠੀ ਹੈ। ਬਾਈ ਜੀ, ਸਰਕਾਰ ਸਰਕੂਰ ਇੱਧਰ ਆ ਜਾਓ ਮਾੜਾ ਜਿਹਾ ਗਾਂਹ ਆ ਜਾਓ। ਸਰਕਾਰ ਸਰਕੂਰ ਕੋਈ ਸੰਤਰੀ ਮੰਤਰੀ ਛੱਡੋ, ਕੋਈ ਸੈਕਟਰੀ ਕੋਈ ਹੋਰ ਆ ਕੇ ਤੁਹਾਡਾ ਹਾਲ ਪੁੱਛ ਕੇ ਗਿਆ ਵੀ ਭਾਈ ਪਾਣੀ ਦੀ ਮਾਰ ਹੇਠ ਬੈਠੇ ਹੋ?
ਹਜੇ ਹਜੇ ਤੱਕ ਤਾਂ ਕੋਈ ਨਹੀਂ ਆਇਆ ਜੀ ਇੱਥੇ, ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਆਇਆ। ਪਿੰਡ ਵਾਲੇ ਇਹਨਾਂ ਦੇ ਸਹਿ- ਸਹਿਯੋਗ ਨਾਲ ਇਹ ਮਤਲਬ ਕਿ ਬੰਦ ਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਅਸੀਂ ਥੈਲੇ ਥੁੱਲੇ ਲਾ ਰਹੇ ਹਾਂ ਆਪਣੇ ਤੌਰ ਤੇ।
ਹੂੰ ਹੂੰ ਬਾਈ ਐਤਕੀ ਡਰ ਹੈ ਕਿਉਂਕਿ ਉੱਨੀ ਸੌ ਅਠਾਸੀ, ਉੱਨੀ ਸੌ ਤਰਾਨਵੇਂ ਹੜ੍ਹ ਆਏ, ਵੀਹ ਸੌ ਤੇਈ ਪਿਛਲੇ ਤੋਂ ਪਿਛਲੇ ਸਾਲ, ਐਤਕੀ ਪਰ ਸਥਿਤੀ ਉਦੋਂ ਵੀ ਮਾੜੀ ਹੈ।
ਮਾੜੀ ਹੈ ਜੀ,
ਐਤਕੀ ਡਰ ਹੈ ਤੁਹਾਨੂੰ ਵੀ ਘੱਗਰ ਤੁਹਾਡੇ ਪਿੰਡਾਂ ਨੂੰ ਵੀ ਮਾਰ ਪਾਊਗਾ?
ਬਿਲਕੁਲ ਪਾ ਸਕਦਾ ਜੀ, ਕਿਉਂਕਿ ਪਿਛਲੇ ਜਦ ਦੋ ਹਜ਼ਾਰ ਤੇਈ ਚ ਆਇਆ ਹੜ੍ਹ, ਉਦੋਂ ਵੀ ਸਾਡਾ ਇਹ ਬੈਠ ਗਿਆ ਸੀ ਰੋਡ, ਉਦੋਂ ਵੀ ਅਸੀਂ ਕਿਹਾ ਸੀ ਪਰ ਕੋਈ ਸੁਣਵਾਈ ਨਹੀਂ ਹੋਈ।
ਹਾਂਜੀ ਜੀ, ਇਸੇ ਜਗ੍ਹਾ ਤੋਂ ਰੋਡ ਬੈਠਿਆ।
ਇਸੇ ਜਗ੍ਹਾ ਤੋਂ ਬੈਠਾ ਸੀ
ਆਹ ਦੇਖੋ ਜੀ, ਇਹਨੂੰ ਕਹਿੰਦੇ ਨੇ ਸਰਕਾਰ ਵੀ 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 ਸਰਪੰਚਾਂ ਦਾ ਕਿਹਾ ਸਿਰ ਮੱਥੇ ਤੇ ਪਰਨਾਲਾ ਉੱਥੇ ਦਾ ਉੱਥੇ।
ਹੈ, ਦੋ ਹਜ਼ਾਰ ਤੇਈ ਚ ਕੋਈ ਸੁਣਵਾਈ ਨਹੀਂ ਹੋਈ,
ਵੀਹ ਸੌ ਤੇਈ ਦੇ ਵਿੱਚ ਵੀ ਮੇਰੀ ਹਾਸੀ ਨਿਕਲ ਰਹੀ ਹੈ, ਇਹੋ ਸੜਕ ਇਸੇ ਥਾਂ ਤੋਂ ਬੈਠੀ ਸੀ, ਸਰਕਾਰ ਨੇ ਕੁਝ ਨਹੀਂ ਕੀਤਾ ਹੈਗਾ। ਉਦੋਂ ਵੀ ਇਹਨਾਂ ਨੇ ਆਪਣਾ ਸਿਰ ਆਪ ਗੁੰਦਿਆ ਤੇ ਹੁਣ ਫਿਰ ਆਪਣਾ ਸਿਰ ਆਪ ਗੁੰਦ ਰਹੇ ਨੇ ਜੀ।
ਆਪੇ ਕਰ ਰਹੇ ਹਾਂ ਜੀ। ਬਸ ਜੀ ਇਹੀ ਕਹਿਣਾ ਚਾਹਾਂਗੇ, ਹੁਣ ਸਰਕਾਰ ਪ੍ਰਸ਼ਾਸਨ ਕੁਛ ਸਾਡੀ ਮਦਦ ਕਰੇ ਤੇ ਇੱਥੇ ਕੋਈ ਬੰਦਾ ਪਹੁੰਚੇ ਪ੍ਰਸ਼ਾਸਨ ਦਾ ਤੇ ਜਿੰਨਾ ਸਹਿਯੋਗ ਹੋ ਸਕੇ ਪਿੰਡ ਵਾਲਿਆਂ ਦਾ ਕਰੇ ਜੀ।
ਹੂੰ ਚਲੋ ਹੋਰ ਸੱਜਣਾ ਨਾਲ ਗੱਲ ਕਰਦੇ ਆਂ। ਬਾਈ ਜੀ, ਕਿਹੜਾ ਪਿੰਡ ਆ ਤੁਹਾਡਾ?
ਨਰੌਲੀ ਹੈ ਜੀ।
ਅਰਨੌਲੀ।
ਹਾਂਜੀ।
ਸਰਕਾਰ ਤੋਂ ਕੀ ਮੰਗ ਕਰਦੇ ਹੋ, ਚਾਹੇ ਪੂਰੀ ਹੋਵੇ ਚਾਹੇ ਨਾ ਹੋਵੇ?
ਸਰਕਾਰ ਤੋਂ ਮੰਗ ਇਹੀ ਕਰਦੇ ਹਾਂ ਵੀ ਸਾਡੇ ਉੱਥੇ ਪੱਥਰ ਪੁੱਥਰ ਲੱਗ ਜਾਣ ਤਾਂ ਢਾਹ ਬਚ ਸਕਦਾ।
ਹੂੰ
ਜੇ ਅਚਾਨਕ ਜੇ ਅਸੀਂ ਮੌਕੇ 'ਤੇ ਨਾ ਆਈਏ ਤਾਂ ਹੁਣ ਤੱਕ ਘੱਗਰ ਕਈ ਪਿੰਡਾਂ ਨੂੰ ਬਰਬਾਦ ਕਰ ਦਿੰਦਾ, ਫਸਲਾਂ ਨੂੰ ਬਰਬਾਦ ਕਰ ਦਿੰਦਾ।
ਹੂੰ
ਲਗਭਗ ਕੋਈ ਢਾਈ ਤਿੰਨ ਸੌ ਪਿੰਡਾਂ ਨੂੰ ਨੁਕਸਾਨ ਪਹੁੰਚਾ ਸਕਦਾ ਜੀ ਇਹ ਘੱਗਰ ਇੱਥੋਂ ਜੇ ਪਾੜ ਪੈ ਜੇ। ਬਹੁਤ ਡੂੰਘਾ ਜੀ, ਪੰਦਰਾਂ ਹਾਂ ਪੰਦਰਾਂ ਫੁੱਟ ਨੀਵੀਂ ਹੈ ਇੱਧਰ ਇਲਾਕਾ ਜਿੰਨਾ ਵੀ ਹੈਗਾ ਇਹ ਮਰ- ਮ- ਜਿੰਨਾ ਵੀ ਇਲਾਕਾ ਨਾ, ਪੰਦਰਾਂ ਫੁੱਟ ਨੀਵਾਂ ਹੈ ਘੱਗਰ ਤੋਂ ਇੱਥੋਂ।
ਜੇ ਆਹੀ ਜੇ ਜੇ ਸੜਕ ਵਾਲਾ ਪਾੜ। ਹੂੰ
ਜੇ ਪਾੜ ਪੈ ਜੇ ਨਾ ਬਹੁਤ।
ਬਾਈ ਜੀ, ਤੁਸੀਂ ਤੁਸੀਂ ਨੌਜਵਾਨ ਹੋ, ਅੱਗੇ ਆਓ ਮਾੜਾ ਜਿਹਾ। ਬਾਈ ਹੈ ਤਾਂ ਬਾਈ ਵੀ ਨੌਜਵਾਨ ਹੈ। ਕੀ ਨਾਮ ਵੀਰ ਦਾ?
ਗਗਨ।
ਗਗਨ, ਪੜ੍ਹਦੇ ਹੋ ਕਿੱਥੇ ਤੇ ਕਿਹੜੀ ਕਲਾਸ 'ਚ?
ਹਾਂਜੀ ਹਾਂ, ਯੂਨੀਵਰਸਿਟੀ ਬੀਏ ਚੱਲ ਰਹੀ ਹੈ ਜੀ ਆਪਣੀ।
ਪੰਜਾਬੀ ਯੂਨੀਵਰਸਿਟੀ ਪਟਿਆਲਾ।
ਹਾਂਜੀ ਹਾਂ,
ਚਲੋ ਮੇਰੇ ਅਦਾਰੇ ਦਾ ਪੜ੍ਹਿਆ ਹੋਇਆ ਵਿਦਿਆਰਥੀ ਜਾਂ ਪੜ੍ਹ ਰਿਹਾ, ਮੈਂ ਤਾਂ ਪੜ੍ਹ ਚੁੱਕਿਆ ਉੱਥੋਂ। ਨੌਜਵਾਨ ਹੋ ਗਗਨ ਤੁਸੀਂ, ਤੁਸੀਂ ਇਦਾਂ ਦੀਆਂ ਕੁਦਰਤੀ ਆਪਦਾਵਾਂ ਘੱਟ ਦੇਖੀਆਂ ਨੇ।
ਹਾਂਜੀ ਹਾਂ, ਬਿਲਕੁਲ।
ਮੇਰੇ ਖਿਆਲ 'ਚ ਤੁਹਾਡੀ ਨਜ਼ਰ ਦੇ ਵਿੱਚ ਤੁਸੀਂ ਵੀਹ ਸੌ ਤੇਈ ਵਾਲਾ ਜਾਂ ਦੂਜੀ ਹੋਊਗੀ, ਹਨਾ?
ਆ ਦੂਜੀ ਹੈ ਜੀ।
ਕੀ ਲੱਗ ਰਿਹਾ ਵੀ ਇਹ ਇਕੱਲੀ ਕੁਦਰਤ ਦਾ ਕਹਿਰ ਹੈ ਜਾਂ ਬੰਦਿਆਂ ਦੀਆਂ ਵੀ ਗਲਤੀਆਂ ਨੇ, ਯਾਨੀ ਕਿ ਸਰਕਾਰਾਂ ਪ੍ਰਸ਼ਾਸਨ ਦੀਆਂ ਜਿਨ੍ਹਾਂ ਦੀਆਂ ਡਿਊਟੀਆਂ ਨੇ ਉਹਨਾਂ ਨੇ ਡਿਊਟੀਆਂ ਨਹੀਂ ਕੀਤੀਆਂ?
ਕੁਦਰਤ ਦਾ ਤਾਂ ਹੈਗਾ ਹੀ ਹੈ ਜੀ, ਜੇ ਦੇਖਿਆ ਜਾਏ ਸਰਕਾਰਾਂ ਦਾ ਵੀ ਆ।
ਹੂੰ ਹੂੰ
ਜਿਵੇਂ ਸੜਕ ਟੁੱਟੀ ਆ, ਜੇ ਪੱਥਰ ਲੱਗਿਆ ਹੁੰਦਾ ਫਿਰ ਇੰਨਾ ਨੁਕਸਾਨ ਨਹੀਂ ਹੋਣਾ ਸੀਗਾ।
ਹੂੰ
ਬਾਕੀ ਸਰਕਾਰ ਨੂੰ ਚਾਹੀਦਾ ਵੀ ਪੱਥਰ ਪੁੱਥਰ ਭੇਜੇ ਉਰੇ, ਨਹੀਂ ਪਿੰਡ ਨੂੰ ਖਤਰਾ ਹੀ ਆ। ਪਾਣੀ ਤੁਹਾਡੇ ਸਾਹਮਣੇ ਕਿੰਨਾ ਵੱਧ ਗਿਆ।
ਹੂੰ ਇਹ ਘੱਗਰ ਵੈਸੇ ਬਾਈ ਇਹ ਵੈਸੇ ਇਹ ਨੀਵਾਂ ਹੁੰਦਾ ਘੱਗਰ? ਆਪਾਂ ਜਦੋਂ ਜਦੋਂ ਹਾਂ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਅੱਗੇ ਆਓ, ਅੱਗੇ ਆਓ, ਇੱਧ- ਇੱਧਰ ਆ ਮਾੜਾ ਜਿਹਾ। ਓਏ ਇੱਧਰ ਤਾਂ ਡਰ ਕੇ ਕਿਉਂ ਗ- ਹੁਣ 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 ਸਮਝਾ, ਕੀ ਨਾਮ ਬਾਈ ਦਾ?
ਬਲਕਾਰ ਸਿੰਘ ਹੈ ਜੀ, ਇਸੀ ਪਿੰਡ ਦਾ, ਮੈਂ ਰਨੌਲੀ ਦਾ। ਇੱਥੇ ਹੁੰਦੀ ਹੈ ਵੀਰ ਜੀ ਮੈਨਿੰਗ, ਮੈਨਿੰਗ ਕਰਕੇ ਸਾਰਾ ਢਾਹ ਚੱਕਿਆ ਗਿਆ। ਚੋਰੀ ਹੁੰਦੀ ਹੈ, ਰਾਤ ਨੂੰ ਚੱਕਦੇ ਆ ਰੇਤ ਮਤਲਬ ਮਿੱਟੀ ਮੁੱਟੀ ਜੋ ਵੀ ਵੇਚਦੇ ਮਿੱਟੀ ਉੱਠਦੀ ਆ।
ਰੇਤੇ ਦੀ, ਮਿੱਟੀ ਦੀ ਵੀ।
ਇੱਕ ਅੱਗੇ ਜਾਓ, ਮਤਲਬ ਸਾਰੇ ਪਾਸੇ ਹੀ ਮੈਨਿੰਗ ਆ। ਜੇ ਉੱਥੋਂ ਪਹਿਲਾਂ ਕਾਫੀ ਖੇਤ ਅੱਗੇ ਤੱਕੋਂ ਹੁੰਦਾ ਸੀ, ਮੈਨਿੰਗ ਕਰ ਕਰਕੇ ਉਰੇ ਲਿਆਣਾ, ਇਹ ਚੱਕਰ ਹੈ, ਮਤਲਬ ਹੋਰ ਕੋਈ ਚੱਕਰ ਨਹੀਂ ਹੈ ਇਸ ਚੀਜ਼ ਦਾ। ਮੰਨ ਲਏ ਕਿ ਮੈਨਿੰਗ ਕਰਨ ਕਰਕੇ ਹੀ ਅੱਗੇ ਜਾਓ, ਦੇਖ ਲਓ ਕਿ ਰਿਜ਼ਲਟ ਨਿਕਲ ਰਿਹਾ ਤੁਹਾਡੇ ਸਾਹਮਣੇ ਆ। ਐਤਕੀ ਵੀ ਹੁਣ ਵੀ ਸਾਡੇ ਗਵਾਂਢ ਪਿੰਡ ਦਾ ਸਰਪੰਚ, ਉਹਨੇ ਰੋਕੀ ਆ ਮੈਨਿੰਗ ਇੱਥੋਂ ਹੋਣ ਤੋਂ।
ਜਿਹੜੇ ਮੈਨਿੰਗ ਉਰਾ ਕਰ ਰਹੇ ਆ, ਉਹਨਾਂ ਦਾ ਜੇਸੀਬੀ ਕੀ ਵੀ ਡਿਮਾਂਡ ਕਰੀ ਸੀ, ਜੇ ਫੋਨ ਸੁੱਚ ਆਫ ਕਰਕੇ ਜੇਸੀਬੀਆਂ ਲੁਕੋ ਕਾ ਬੈਠੇ ਆ ਆਪਣੀਆਂ।
ਵੀ ਘੱਟੋ ਘੱਟ ਆ ਕੇ ਪੂਰੇ ਜਾਓ ਤੁਸੀਂ ਹੈਂ।
ਵੀ ਜੇ ਟਰੈਲੀ ਗੈਲ ਮਿੱਟੀ ਵੀ ਪਾ ਦੇ ਉਰਾ।
ਇਹ ਸਾਡੇ ਪਿੰਡ ਦਾ ਖੇਤ ਨਹੀਂ ਰਿਹਾ ਹੁਣ, ਅਲੀਪੁਰ ਦੇ ਬੰਦੇ ਨੇ ਖੇਤ ਲਿਆ, ਉਹਨਾਂ ਕੋਲ ਹੀ ਜੇਸੀਬੀਆਂ, ਉਹ ਇੱਥੋਂ ਮਿੱਟੀ ਚੱਕਦੇ ਆ।
ਬੰਦਿਆਂ ਨੇ ਲਿਆ ਜੀ ਮੁੱਲ ਹੀ।
ਇਹ ਗਵਾਂਢ ਪਿੰਡ ਹੀ ਆਪਣਾ ਅਲੀਪੁਰ, ਨੇੜੇ ਹੀ ਦੋ ਕਿਲੋਮੀਟਰ ਦੂਰ ਦਾ ਪਿੰਡ ਆ ਆਪਣੇ।
ਇਹ ਬੜੀ ਮਹੱਤਵਪੂਰਨ ਗੱਲ ਦੱਸਣ ਲੱਗਿਆ ਤੁਹਾਨੂੰ ਪਿਆਰੇ ਦਰਸ਼ਕੋ ਕਿ ਜਿੱਥੇ ਇੱਕ ਪਾਸੇ ਜਿਹੜੀ ਮਾਈਨਿੰਗ ਰੇਤ ਮਾਫੀਏ ਦੀ ਹੁੰਦੀ ਹੈ ਨਾ, ਜਿਵੇਂ ਅ, ਇਹ ਸਰਕਾਰ ਆਉਣ ਤੋਂ ਪਹਿਲਾਂ ਰੇਤ ਮਾਫੀਆ, ਕੇਬਲ ਮਾਫੀਆ ਦੀ ਗੱਲ ਕੀਤੀ ਜਾਂਦੀ ਸੀ। ਤੁਹਾਨੂੰ ਪਤਾ ਕਿ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਬਹੁਤ ਵੱਡੇ ਵੱਡੇ ਜਿਹੜੇ ਰੋਡ ਸੜਕਾਂ ਬਣ ਰਹੀਆਂ ਨੇ, ਉਹਨਾਂ ਦੇ ਬਣਨ ਦੇ ਲਈ ਮਿੱਟੀ ਦੀ ਬਹੁਤ ਵੱਡੇ ਪੱਧਰ ਤੇ ਜ਼ਰੂਰਤ ਪੈਂਦੀ ਹੈ। ਤੇ ਮੈਨੂੰ ਨਵੀਂ ਗੱਲ ਪਤਾ ਲੱਗੀ ਹੈ ਅ, ਪਿੰਡ ਵਾਲੇ ਬਾਈਆਂ ਤੋਂ ਕਿ ਇੱਥੇ ਰੇਤੇ ਨਹੀਂ, ਇੱਥੇ ਮਿੱਟੀ ਦੀ ਮਾਈਨਿੰਗ ਹੁੰਦੀ ਹੈ। ਰਾਤ ਨੂੰ ਇੱਥੇ ਜੇਸੀਬੀਆਂ ਚੱਲਦੀਆਂ ਨੇ, ਟਿੱਪਰਾਂ ਦੇ ਟਿੱਪਰ ਰੇਤੇ ਦੇ ਪ- ਮਿੱਟੀ ਦੇ ਭਰੇ ਜਾਂਦੇ ਨੇ ਤੇ ਉਹੀ ਮਿੱਟੀ ਫਿਰ ਹਜ਼ਾਰਾਂ ਰੁਪਏ ਦੇ ਟਿੱਪਰ ਜਿਹੜੇ ਨੇ ਉਹ ਭਾਰਤਮਾਲਾ ਪ੍ਰੋਜੈਕਟ ਦੇ ਤਹਿਤ ਅੱਗੇ ਵੇਚੇ ਜਾਂਦੇ ਆ, ਪਰ ਇਹਨਾਂ ਦੀ ਜਾਨ ਨੂੰ ਦਾਅ ਤੇ ਲਾ ਕੇ ਵੇਚੇ ਜਾਂਦੇ ਆ। ਇਹ ਬਹੁਤ ਮਹ- ਮਹੱਤਵਪੂਰਨ ਗੱਲ ਹੈ ਕਿਉਂਕਿ ਜਿਹੜਾ ਪਾੜ ਅੱਗੇ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ, ਇਹ ਰਿਪੋਰਟ ਸ਼ਾਇਦ ਥੋੜੀ ਲੰਬੀ ਹੋ ਜਾਵੇ, ਪਰ ਕਿਉਂਕਿ ਇਹ ਪੰਜਾਬ ਦਾ ਦੁੱਖ ਦਿਖਾਉਣ ਲੱਗਿਆ ਤੁਹਾਨੂੰ, ਪੰਜਾਬ ਦੀ ਅਸਲ ਤਸਵੀਰ ਦਿਖਾਉਣ ਲੱਗਿਆ ਤੁਹਾਨੂੰ, ਪੰਜਾਬ ਦਾ ਅਸਲ ਮੁੱਦਾ ਦਿਖਾਉਣ ਲੱਗਿਆ ਤੁਹਾਨੂੰ, ਇਹ ਮੁੱਦਾ ਜਿਹੜਾ ਫਰਕ ਪਾਵੇਗਾ, ਪੰਜਾਬ ਕੀ ਚਾਹੁੰਦਾ ਹੈ ਉਹ ਦਿਖਾਉਣ ਲੱਗਿਆ ਤੁਹਾਨੂੰ ਕਿ ਪੰਜਾਬ ਚਾਹੁੰਦਾ ਜੋ ਕੁਝ ਇਹ ਲੋਕਾਂ ਦੇ ਮੂੰਹੋਂ ਸੁਣ ਰਹੇ ਹੋ, ਪੰਜਾਬ ਉਹ ਚਾਹੁੰਦਾ ਹੈ। ਜੇ ਇਹ ਘੱਗਰ ਟੁੱਟ ਜਾਂਦਾ ਹੈ, ਜਿੱਧਰੋਂ ਆਪਾਂ ਚੱਲੇ ਆ, ਅੱਗੇ ਜਿਹੜੇ ਪਿੰਡ ਨੇ ਇਸ ਸਾਈਡ, ਮੇਰੇ ਮਤਲਬ ਇਸ ਵਕਤ ਖੱਬੇ ਹੱਥ ਤੇ ਤੁਹਾਡੇ ਕੈਮਰੇ ਜਾਂ ਟੀਵੀ ਜਾਂ ਮੋਬਾਈਲ ਦੇ ਸੱਜੇ ਹੱਥ ਜਿਹੜੇ ਪਿੰਡ ਤੁਹਾਨੂੰ ਨਜ਼ਰ, ਜਿਹੜੇ ਵੀ ਪਿੰਡ ਆਉਣਗੇ, ਉਹ ਪੰਦਰਾਂ ਵੀਹ ਫੁੱਟ ਨੀਵੇਂ ਨੇ ਇਸ ਲੈਵਲ ਤੋਂ, ਇਸ ਪੱਧਰ ਤੋਂ ਜਿਸ ਪੱਧਰ ਤੇ ਮੈਂ ਤੁਰ ਰਿਹਾ ਜਾਂ ਜਿਸ ਪੱਧਰ ਦੇ ਉੱਤੇ ਘੱਗਰ ਵਗ ਰਿਹਾ। ਜੇਕਰ ਇਹ ਘੱਗਰ ਇਸ ਪਾੜ ਦੇ ਰਾਹੀਂ ਟੁੱਟ ਕੇ ਇੱਧਰ ਨੂੰ ਮਾਰ ਕਰ ਦਿੰਦਾ, ਕਿਉਂਕਿ ਇਹਦੇ ਨਾਲ ਨਾਲ ਹੀ ਸੂਆ ਵਗ ਰਿਹਾ, ਘੱਗਰ ਸੂਏ ਦਾ ਪਾਣੀ ਇਕੱਠਾ ਹੋ ਕੇ ਅੱਗੇ ਢਾਈ ਤਿੰਨ ਸੌ ਪਿੰਡਾਂ ਤੱਕ ਮਾਰ ਕਰ ਸਕਦਾ। ਇਹ ਬਹੁਤ ਮਹੱਤਵਪੂਰਨ ਗੱਲ ਹੈ। ਔਰ ਦੂਜੀ ਗੱਲ, ਅੱਗੇ ਇਤਿਹਾਸਕ ਗੁਰੂ ਘਰ ਹੈ ਮਗਰ ਸਾਹਿਬ, ਉੱਥੇ ਬਹੁਤ ਵੱਡਾ ਨੁਕਸਾਨ ਹੋ ਸਕਦਾ। ਔਰ ਪਤਾ ਲੱਗਿਆ ਕਿ ਮਗਰ ਸਾਹਿਬ ਅ, ਗੁਰੂ ਘਰ ਦੇ ਵਿੱਚ ਵੀ ਪਾਣੀ ਨੇ ਇੱਕ ਵਾਰ ਅ, ਢਾਹ ਲਾਈ ਹੈ ਐਤਕੀ ਹੁਣੇ, ਪਰ ਅ, ਲੋਕਾਂ ਨੇ ਕੋਸ਼ਿਸ਼ ਕਰਕੇ ਉਸ ਨੂੰ ਰੋਕ ਲਿਆ। ਆਓ ਮੈਂ ਅ, ਸੁਖਮਨ ਨੂੰ ਕਹਾਂਗਾ, ਮੇਰੇ ਸਹਿਯੋਗੀ ਨੂੰ, ਕਿ ਇੱਕ ਵਾਰ ਰਿਪੋਰਟ ਨੂੰ ਥੋੜਾ ਤੇਜ਼ ਕਰ ਲਈਏ, ਆਪਾਂ ਹਾਲਾਤ ਦਿਖਾ ਦਈਏ ਕਿ ਕਿਵੇਂ ਟੁੱਟਿਆ ਇਹ ਸੜਕ, ਜਿਹੜੀ ਇੱਕ ਸਾਲ ਪਹਿਲਾਂ ਵੀ ਬੈਠੀ ਪਿਛਲੇ ਮੀਂਹਾਂ ਦੇ ਵਿੱਚ, ਪਿਛਲੇ ਹੜ੍ਹਾਂ ਦੇ ਵਿੱਚ। ਉਦੋਂ ਵੀ ਚਿੱਠੀਆਂ ਚੁੱਠੀਆਂ ਪਾਈਆਂ, ਬੇਨਤੀਆਂ ਕੀਤੀਆਂ, ਗਏ ਸਰਕਾਰਾਂ ਕੋਲੇ, ਪਰ ਬਣਿਆ ਬਣਾਇਆ ਕੁਝ ਵੀ ਨਹੀਂ। ਤੇ ਐਤਕੀ ਫੇਰ ਇਹ ਸੜਕ ਜਿਹੜੀ ਆ ਇੱਥੋਂ ਬੈਠ ਗਈ ਹੈ। ਰਸਤਾ ਆਮ ਆਵਾਜਾਈ ਲਈ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਕਿਸੇ ਦਾ ਵੀ ਕੋਈ ਵੀ ਨੁਕਸਾਨ ਜਿਹੜਾ ਹੈ ਵੱਡੇ ਪੱਧਰ ਦੇ ਉੱਤੇ ਇੱਥੇ ਹੋ ਸਕਦਾ ਹੈ। ਸੋ ਆਹ ਦਿਖਾ ਰਹੇ ਹਾਂ ਤੁਹਾਨੂੰ ਕਿ ਇੱਥੋਂ ਸੜਕ ਬੈਠੀ ਹੈ ਤੇ ਪਿੰਡਾਂ ਵਾਲੇ ਆਪਣਾ ਕਾਰਜ ਆਪ ਸਵਾਰ ਰਹੇ ਨੇ। ਇੱਕ ਵਾਰੀ ਤੁਹਾਨੂੰ ਦਿਖਾ ਦਿੰਨਾ ਕਿ ਅ, ਸੁਖਮਨ ਜੀ, ਇੱਕ ਵਾਰੀ ਦਿਖਾਓ ਕਿ ਕਿਸ ਤਰੀਕੇ ਨਾਲ ਇਹ ਜਿਹੜੀ ਸੜਕ ਹੈ, ਹਾਲਾਂਕਿ ਬਣੀ ਨਵੀਂ ਹੋਈ ਹੈ, ਪਰ ਸਰਕਾਰਾਂ ਦੀਆਂ ਨਵੀਆਂ ਪੁਰਾਣੀਆਂ ਤੁਹਾਨੂੰ ਪਤਾ ਹੀ ਨੇ, ਗੱਲਾਂ 'ਚ ਹੀ ਹੁੰਦੀਆਂ ਨਾ ਸਾਰੀਆਂ। ਨਵੀਂ ਸੜਕ ਹੈ ਦੇਖਣ ਨੂੰ, ਪਰ ਇਹ ਬਹਿ ਗਈ, ਇੱਕ ਮੀਂਹ ਨਹੀਂ ਝੱਲਿਆ ਹੈਗਾ। ਪਿਛਲੇ ਤੋਂ ਪਿਛਲੇ ਸਾਲ ਹੋਰ ਸੀਗੀ, ਉਦੋਂ ਬਾਅਦ ਨਵੀਂ ਬਣੀ ਤੇ ਨਵੀਂ ਬਣੀ ਵੀ ਬੈਠ ਗਈ। ਇਹਦੇ ਬੈਠਣ ਕਰਕੇ ਤੁਸੀਂ ਆਪ ਅੰਦਾਜ਼ਾ ਲਾਓ ਕਿ ਰਾਤ ਬਰਾਤੇ ਜਾਂ ਤੇਜ਼ ਬਾਰਿਸ਼ ਦੇ ਵਿੱਚ ਦਿਨੇ ਵੀ ਕੋਈ ਗੱਡੀ, ਕੋਈ ਸਕੂਟਰ, ਮੋਟਰਸਾਈਕਲ ਵਾਲਾ ਆਪਣੇ ਬੱਚਿਆਂ ਨਾਲ, ਆਪਣੇ ਪਰਿਵਾਰ ਨਾਲ ਜਾਂ ਕੋਈ ਵੀ ਇਕੱਲਾ ਵੀ ਜਾਂਦਾ ਹੋਵੇ, ਇਹਦੇ ਵਿੱਚ ਟਾਇਰ ਪੈ ਜਾਵੇ, ਕੀ ਉਹ ਬੰਦਾ ਬਚੇਗਾ? ਇੱਕ ਸਵਾਲ ਹੈ। ਦੂਜੀ ਗੱਲ, ਕੁਦਰਤ ਨਾ ਕਰੇ ਕਿ ਜਿਸ ਤਰੀਕੇ ਦਾ ਮੌਸਮ ਹੋਇਆ ਹੋਇਆ, ਬੱਦਲਵਾਈ ਹੋਈ ਹੈ, ਹੁਮਸ ਹੋਈ ਹੈ ਬਹੁਤ ਭਾਰੀ, ਉੱਪਰ ਮੀਂਹ ਪੈ ਰਿਹਾ ਹੈ, ਡੈਮਾਂ ਦੇ ਗੇਟ ਖੋਲੇ ਗਏ ਨੇ, ਜੇ ਘੱਗਰ ਹੋਰ ਚੜ੍ਹ ਕੇ ਇੱਥੇ ਤੱਕ ਆ ਜਾਂਦਾ ਹੈ, ਜਾਂ ਫਿਰ ਇਹੀ ਖਾਰ ਜਿਹੜੀ ਹੈ, ਜਿਹੜੀ ਕੈਮਰੇ ਨਾਲ ਤੁਹਾਨੂੰ ਖਾਰ ਨਜ਼ਰ ਆ ਰਹੀ ਹੈ, ਇਹੀ ਖਾਰ ਦੂਜੇ ਪਾਸੇ ਚਲੀ ਜਾਂਦੀ ਹੈ, ਤਾਂ ਫਿਰ ਢਾਈ ਤਿੰਨ ਸੌ ਪਿੰਡ ਜਿਹੜਾ ਪੰਦਰਾਂ ਵੀਹ ਫੁੱਟ ਨੀਵੇਂ ਨੇ ਜਿਹੜੇ ਪਿੰਡ ਲੈਵਲ ਤੋਂ, ਉਹਨਾਂ ਦਾ ਹਾਲ ਕੀ ਹੋਏਗਾ? ਉਹੀ ਹਾਲ ਹੋਏਗਾ ਜਿਹੜਾ ਹਾਲ ਇਸ ਵਕਤ ਮਾਝੇ ਦੇ ਵਿੱਚ, ਕਪੂਰਥਲੇ ਦੇ ਵਿੱਚ, ਡੇਰਾ ਬਾਬਾ ਨਾਨਕ, ਤਰਨ ਤਾਰਨ, ਫਿਰੋਜ਼ਪੁਰ, ਫਾਜ਼ਿਲਕਾ ਜਾਂ ਬਾਕੀ ਸਾਰਾ ਪੰਜਾਬ ਜਿਵੇਂ ਡੁੱਬਿਆ ਹੋਇਆ, ਇਹੀ ਹਾਲ ਹੋਏਗਾ। ਆਹ ਦੇਖੋ ਕਿ ਦੂਰ ਤੱਕ ਤੁਹਾਨੂੰ ਸਾਰੇ ਸੱਜਣ, ਜਿਵੇਂ ਮੈਂ ਸ਼ੁਰੂ ਕੀਤਾ ਸੀ ਕਿ ਇਹਨਾਂ ਨੂੰ ਤਾਂ ਆਪਣੇ ਸਿਰ ਆਪ ਹੀ ਗੁੰਦਣੇ ਪੈਂਦੇ ਆ, ਕੋਈ ਨਹੀਂ ਬੋੜਦਾ ਹੈ, ਨਾ ਸਰਕਾਰਾਂ ਆਉਣ ਨਾ ਕੋਈ ਹੋਰ ਆਵੇ। ਬਾਪੂ, ਕੋਈ ਸੁਣਦਾ ਆ ਕੇ?
ਨਹੀਂ, ਕੋਈ ਨਹੀਂ ਸੁਣਦਾ ਜੀ।
ਪਰ ਵੋਟਾਂ ਦਾ ਪਚਾਅ ਨਾਲ ਪਾ ਦਿੰਦੇ ਹਰੇਕ ਸਾਲ ਨਾ।
ਪਾ ਦਿੰਦੇ ਆ।
ਹੁਣ ਗੱਲ ਹੈ ਇੱਕ, ਤੁਹਾਡਾ ਦੇਖੋ, ਤੁਹਾਡਾ ਉਮਰ ਦਾ ਤਜਰਬਾ ਸਾਡੇ ਨਾਲੋਂ ਵੱਡਾ ਹੈ, ਉਸ ਉਮਰ ਦੇ ਤਜਰਬੇ ਚੋਂ ਪੁੱਛਣਾ ਚਾਹੁੰਦੇ ਆ ਤੇ ਲੋਕਾਂ ਨੂੰ ਸਮਝਾਉਣਾ ਚਾਹੁੰਦੇ ਆ ਆਪਾਂ ਵੀ ਇਹ ਬੌੜਦੀਆਂ ਕਿਉਂ ਨਹੀਂ ਸਰਕਾਰਾਂ?
ਹਾਂਜੀ। ਸਰਕਾਰਾਂ ਬੌੜੀਆਂ ਹੀ ਨਹੀਂ ਜੀ।
ਉਹ ਤਾਂ ਐਮਐਲਏ ਵੀ ਭੱਜਿਆ ਹੋਇਆ ਜੀ।
ਲਾ ਗਿਆ ਬਾਬਾ। ਇਹ ਹੁੰਦੇ ਨੇ ਉਮਰ ਦੇ ਤਜਰਬੇ, ਕਹਿੰਦੇ ਉਹ ਵੀ ਭੱਜਿਆ ਹੋਇਆ। ਇੱਕ ਮੈਂ ਨਾ ਇੱਕ ਸਵਾਲ ਕਰਨਾ, ਅੱਗੇ ਇੱਕ ਤੁਹਾਡਾ ਗੁਆਂਢੀ ਪਿੰਡ ਹੈ ਹਡਾਣਾ, ਹਡਾਣੇ ਦੇ ਸਰਦਾਰ ਰਣਜੋੜ ਸਿੰਘ ਨੇ ਜਿਹੜੇ ਚੇਅਰਮੈਨ ਨੇ ਪੀਆਰਟੀਸੀ ਦੇ, ਮਤਲਬ ਜਿਹੜਾ ਬੰਦਾ ਚੇਅਰਮੈਨ ਹੈ ਉਹਦੀ ਸਰਕਾਰ 'ਚ ਹੱਥ ਪੈਂਦਾ ਹੈ ਉਹਦਾ, ਬਹੁਤ ਵੱਡੇ ਮਹਿਕਮੇ ਦੇ ਚੇਅਰਮੈਨ ਨੇ ਉਹ।
ਹਾਂਜੀ ਹਾਂ, ਹਾਂਜੀ ਹਾਂ, ਹਾਂ ਹਾਂਜੀ ਹਾਂ।
ਇੰਨੇ ਕੁ ਕੰਮ ਤਾਂ ਉਹੀ ਕਰਵਾ ਸਕਦੇ ਨੇ ਕਹਿ ਸੁਣ ਕੇ ਵੀ ਇੱਥੇ ਪੱਥਰ ਲਵਾ ਦਿਓ, ਹਰ ਸਾਲ ਪਾੜ ਪੈਂਦਾ।
ਇਹ ਤਾਂ ਜੀ ਫਿਰ ਅੱਜੋ ਹੀ ਪਾੜ ਪਿਆ ਇਸਕੇ ਵਿੱਚ। ਪਹਿਲਾਂ ਵੀ ਅਸੀਂ ਲੋਕਾਂ ਨੂੰ ਕਿਹਾ ਵੀ ਇਹ ਘੱਗਰ ਨੇੜਾ ਆ ਗਿਆ, ਪੱਥਰ ਲਾ ਦਿਓ, ਕੋਈ ਨਹੀਂ ਸੁਣਦਾ ਹੈ।
ਹੂੰ
ਆਹੋ ਕਹਦੇ ਆ, ਆਂਦਾ ਕੋਈ ਨਹੀਂ ਹੈ।
ਆਉਂਦਾ ਕੋਈ ਨਹੀਂ।
ਹਾਂਜੀ, ਸਵੇਰ ਕੇ ਰੋਜ਼ ਉਹ ਪੁਕਾਰਤੀ, ਤਰੇੜ ਅੱਗੇ ਵੀ ਆ ਗਈ, ਇਨਤੇ ਇਲਾਵਾ ਅੱਗੇ ਵੀ ਤਰੇੜ ਆ ਗਈ ਤੀ। ਫਿਰ
ਹੂੰ
ਇਹ ਤੁਸੀਂ ਆਏ ਆ, ਉੱਥੇ ਪਹਿਲਾਂ ਕੋਈ ਆਇਆ ਹੀ ਨਹੀਂ ਹੈ।
ਆਹ ਵੀ ਇੱਕ ਗੱਲ ਹੈ, ਇਹ ਇੱਕ ਬਹੁਤ ਵੱਡੀ ਤਰਾਸਦੀ ਹੈ। ਇਹ ਤਰਾਸਦੀ ਇਹ ਆ ਕਿ ਬਹੁਤ ਗਿਣਤੀ ਸਾਡਾ ਜਿਹੜਾ ਭਾਈਚਾਰਾ ਹੈ ਉਹ ਬਹੁਤ ਸੋਹਣੀ ਤੇ ਕਮਾਲ ਦੀ ਰਿਪੋਰਟਿੰਗ ਕਰ ਰਿਹਾ, ਸਾਡੇ ਸਾਰੇ ਦਾ ਸਾਰਾ ਪੱਤਰਕਾਰ ਭਾਈਚਾਰਾ ਬਹੁਤ ਕਮਾਲ ਦੀ ਰਿਪੋਰਟਿੰਗ ਕਰ ਰਿਹਾ, ਪਰ ਬਹੁਤਿਆਂ ਦੀ ਜਿਹੜੀ ਪਹੁੰਚ ਹੈ, ਅਪਰੋਚ ਹੈ, ਜਾਂ ਜਿਹੜਾ ਜ਼ਿਆਦਾ ਨੁਕਸਾਨ ਜਿੱਥੇ ਹੋਇਆ ਉਹ ਇਲਾਕਿਆਂ ਨੂੰ ਦਿਖਾਇਆ ਜਾ ਰਿਹਾ ਹੈ। ਯਾਨੀ ਕਿ ਮਾਝੇ ਵਾਲਾ ਜ਼ਿਕਰ ਮੈਂ ਵਾਰ-ਵਾਰ ਕਰ ਰਿਹਾ। ਜਿੱਦਾਂ ਬਾਪੂ ਜੀ ਨੇ ਆਖਿਆ ਵੀ ਇੱਧਰ ਤਾਂ ਕੋਈ ਬੌੜਿਆ ਹੀ ਨਹੀਂ ਹੈ, ਇੱਧਰ ਕੋਈ ਪੱਤਰਕਾਰ ਵੀ ਨਹੀਂ ਆਇਆ ਹੈਗਾ। ਸੋ ਇਹ ਜ਼ਮੀਨੀ ਹਕੀਕਤਾਂ ਨੇ। ਕਈ ਵਾਰੀ ਉਹ ਗੀਤ ਦੇ ਬੋਲ ਨੇ ਨਾ ਕਿ ਛੋਟੇ ਛੋਟੇ ਦੁੱਖ ਸੱਜਣਾ ਬਣ ਜਾਂਦੀਆਂ ਮਰਜ਼ਾਂ ਨੇ। ਇਹ ਜੇ ਛੋਟਾ ਜਿਹਾ ਨੁਕਸਾਨ ਜਾਂ ਇਹੀ ਛੋਟੀ ਚੀਜ਼ ਵੱਧ ਕੇ ਵੱਡੀ ਹੋ ਗਈ ਤਾਂ ਇਹ ਕਿੱਡਾ ਵੱਡਾ ਨੁਕਸਾਨ ਜਿਹੜੀ ਹੈ ਆਉਣ ਵਾਲੇ ਟਾਈਮ ਦੇ ਵਿੱਚ ਕਰ ਸਕਦੀ ਹੈ। ਸੋ
ਕਈ ਪਿੰਡ ਹੜ੍ਹ ਸਕਦੇ ਆ, ਕਈ ਪਿੰਡ ਹੜ੍ਹ ਸਕਦੇ ਆ ਜੇ ਉੱਥੇ ਨੂੰ ਪਾੜ ਪੈ ਗਿਆ।
ਹਾਂਜੀ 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 ਹਾਂ, ਇੱਧਰ ਕਹਿੰਦੇ ਢਾਈ ਤਿੰਨ ਸੌ ਪਿੰਡ ਆ ਜਿਹੜਾ ਪੰਦਰਾਂ ਵੀਹ ਫੁੱਟ ਨੀਵਾਂ ਹੈ।
ਬਹੁਤ ਇੱਧਰ ਨੀਵਾਂ ਬਹੁਤ ਹੈ ਜ਼ਿਆਦਾ।
ਹੂੰ
ਹਾਂ ਹਾਂ ਹਾਂ।
ਜ਼ਮੀਨੋਂ ਨੀਵੀਂ ਹੈ ਜੀ ਸਾਰੀ ਇੱਧਰ, ਸਾਰਾ ਪਾਣੀ ਇੱਧਰ ਹੋ ਲੇਗਾ, ਸਾਰਾ ਘੱਗਰ ਜਿੰਨਾ ਵੀ ਹੈ ਸਾਰਾ ਨੀਵਾਂ ਇਲਾਕਾ ਸਾਰਾ ਡੁੱਬ ਜੇਗਾ ਉਹ ਬਹੁਤ।
ਹੂੰ
ਜੇ ਜੇ ਖੁੱਲ ਗਿਆ ਜਦੀ ਲਾਰੇ ਜੀ ਨੇ ਮਾੜਾ ਮੋਟਾ ਬੰਦ ਹੋ ਜਾ ਕੋਈ ਨਾ ਕੋਈ ਥੋੜਾ ਸਾ ਬਚਾਓ। ਨਹੀਂ ਜਦੋਂ ਇੰਨੇ ਸਾਲਾਂ ਦੇ ਤੋਂ ਕਰੇ ਪੱਥਰ ਲਾ ਦੇ, ਕੋਈ ਆਂਦੀ ਨਹੀਂ ਹੈ ਉਰੇ ਤਾਈਂ ਜੀ ਕੋਈ। ਬਹੁਤ ਬੁਰਾ ਹਾਲ ਹੋ ਰਿਹਾ।
ਇਸ ਵਕਤ ਇਹਨਾਂ ਨੂੰ ਆਪਣਾ ਕੰਮ ਕਰਨ ਦਈਏ, ਆਪਾਂ ਵਿੱਚ ਅੜੀਕਾ ਨਾ ਬਣੀਏ। ਤੁਸੀਂ ਕੈਮਰੇ ਰਾਹੀਂ, ਤੁਸੀਂ ਤਸਵੀਰਾਂ ਰਾਹੀਂ, ਤੁਸੀਂ ਰਿਪੋਰਟ ਰਾਹੀਂ, ਤੁਸੀਂ ਇਹਨਾਂ ਸਾਰਿਆਂ ਦੀ ਆਪਣੀ ਜ਼ੁਬਾਨੀ ਇਹਨਾਂ ਦਾ ਦੁੱਖ, ਇਹਨਾਂ ਦਾ ਦਰਦ, ਇਹਨਾਂ ਦੀ ਪਰੇਸ਼ਾਨੀ, ਇਹਨਾਂ ਦੀ ਮੁਸ਼ਕਲ ਨੂੰ ਸੁਣਿਆ ਹੈ। ਇੱਕ ਵਾਰ ਫਿਰ ਤੁਹਾਨੂੰ ਵਿਖਾ ਦਿੰਦਾ ਹੈ ਕਿ ਉਹ ਸਾਹਮਣੇ ਘੱਗਰ ਹੈ, ਇੱਥੋਂ ਬਾਰਾਂ ਪੰਦਰਾਂ ਬਾਰਾਂ ਕੁ ਫੁੱਟ ਦੀ ਦੂਰੀ ਤੇ, ਦਸ ਫੁੱਟ ਦੀ ਦੂਰੀ ਤੇ ਘੱਗਰ ਹੈ।
ਘੱਗਰ ਦੇ ਨਾਲ ਇਹ ਸੜਕ ਜਿਹੜੀ ਹੈ ਦਬ ਚੁੱਕੀ ਹੈ। ਪਿਛਲੇ ਤੋਂ ਪਿਛਲੇ ਸਾਲ ਵੀ ਦਬੀ ਸੀ। ਚਿੱਠੀਆਂ ਦਿੱਤੀਆਂ, ਬੇਨਤੀਆਂ ਕੀਤੀਆਂ, ਕੋਈ ਨਹੀਂ ਬੌੜਿਆ, ਕਿਸੇ ਨੇ ਕੋਈ ਪੱਥਰ ਨਹੀਂ ਲਾਇਆ ਇੱਥੇ, ਕਿਸੇ ਨੇ ਕੋਈ ਹਿੰਮਤ ਨਹੀਂ ਕੀਤੀ। ਸੋ ਪਿੰਡ ਵਾਲੇ ਆਪ ਲੱਗੇ ਨੇ। ਤੇ ਜੇਕਰ ਇੱਥੋਂ ਕੋਈ ਮਾੜੀ ਮੋਟੀ ਖੁੱਡ ਵੀ ਪੈ ਜਾਂਦੀ ਹੈ, ਇੱਕ ਗੱਲ ਮੈਂ ਸਾਫ਼ ਕਰ ਦਿਆਂ ਕਲੀਅਰ, ਜਿਹੜੀ ਪ੍ਰੈਕਟੀਕਲ ਹੈ, ਜਿਹੜੇ ਚੂਹਿਆਂ ਦੀ ਖੁੱਡ ਹੁੰਦੀ ਹੈ ਨਾ, ਉਹਦਾ ਆਮ ਬੰਦੇ ਨੂੰ ਪਤਾ ਨਹੀਂ ਲੱਗਦਾ ਛੇਤੀ ਛੇਤੀ, ਜਿਹੜਾ ਵਿਅਕਤੀ ਖੇਤੀਬਾੜੀ ਕਰਦਾ ਉਹਨਾਂ ਨੂੰ ਪਤਾ ਹੁੰਦਾ। ਜੇਕਰ ਚੂਹੇ ਨੇ ਕੋਈ ਖੁੱਡ, ਚੂਹਿਆਂ ਨੇ ਕੋਈ ਖੁੱਡ ਬਣਾਈ ਹੋਈ ਇੱਧਰ ਦੀ, ਮਤਲਬ ਇਸ ਦੇ ਪਾਰ ਦੀ ਕੋਈ ਖੁੱਡ ਬਣਾਈ ਹੋਈ, ਕਿਉਂਕਿ ਉਧਰਲੇ ਪਾਸੇ ਸੂਆ ਵਗਦਾ, ਇੱਧਰ ਘੱਗਰ ਵਗਦਾ, ਉਸ ਖੁੱਡ ਦੇ ਵਿੱਚ ਜੇਕਰ ਇੱਕ ਵਾਰੀ ਵੀ ਘੱਗਰ ਦਾ ਪਾਣੀ ਜਾਣਾ ਸ਼ੁਰੂ ਹੋ ਗਿਆ ਚੂਹਿਆਂ ਵਾਲੀ ਖੁੱਡ ਦੇ ਵਿੱਚ, ਤਾਂ ਫਿਰ ਇਹ ਸਾਰਾ ਇਲਾਕਾ ਡੁੱਬੇਗਾ ਹੀ ਡੁੱਬੇਗਾ। ਉਹੀ ਤਸਵੀਰਾਂ ਦੇਖਣ ਨੂੰ ਮਿਲਣਗੀਆਂ ਜਿਹੜੀਆਂ ਸਾਨੂੰ ਰੈਸਟ ਆਫ ਪੰਜਾਬ ਯਾਨੀ ਕਿ ਬਾਕੀ ਪੰਜਾਬ ਦੇ ਵਿੱਚੋਂ ਨਜ਼ਰ ਆਉਂਦੀਆਂ ਨੇ। ਆਸਾਂ, ਅਰਦਾਸਾਂ ਤੇ ਦੁਆਵਾਂ ਆਪਣੇ ਕੈਮਰਾ ਸਹਿਯੋਗੀ ਅਤੇ ਜਰਨਲਿਸਟ ਸੁਖਮਨ ਦੇ ਨਾਲ ਪਿੰਡ ਅਰਨੌਲੀ, ਦੇਵੀਗੜ੍ਹ, ਦਾ TV N R I ਦੇ ਲਈ ਪ੍ਰਿੰਸ ਭਾਰਦਵਾਜ।